ਇਸ ਗੱਲ ਤੇ ਦੁਬਾਰਾ ਆਵਾਂ, ਜਾਖੜ ਸਾਹਿਬ, ਤੁਸੀਂ ਜੋ ਮਿਹਨਤ ਕੀਤੀ, ਜੋ ਸੀਨੀਅਰ ਲੀਡਰਸ਼ਿਪ ਮੰਚ ਤੇ ਬੈਠੀ ਹੈ, ਜੋ ਤੁਹਾਡੀ ਟੀਮ ਸਾਰੀ ਮੂਹਰੇ ਬੈਠੀ ਹੈ, ਮੈਂ ਇਸ ਵੀ ਤੁਹਾਨੂੰ ਅਸੀਂ ਤਿਆਰ ਕਰ ਲਿਆ, ਫੌਜ ਖੜੀ ਕਰਤੀ ਤੇ ਉਸ ਤੋਂ ਬਾਅਦ ਕੋਈ ਹਿਸਾਬ ਨਾ ਲਵੇ, ਕੋਈ ਪੁੱਛਣ ਨਾ ਆਵੇ ਜਦੋਂ ਤੁਹਾਨੂੰ ਲੋੜ ਹੋਵੇ। ਦੀਆਂ ਕਮੇਟੀਆਂ ਬੈਠੀਆਂ, ਬੂਥ ਕਮੇਟੀਆਂ ਦੇ ਜ਼ਿਲ੍ਹਾ ਦੇ ਉਹ ਬਹੁਤ ਲੋਕ ਨੇ ਤੇ ਇਹਦਾ ਮਤਲਬ ਜ਼ਿੰਮੇਵਾਰੀ ਵੀ ਕਿੰਨੀ ਵੱਡੀ ਹੈ। ਤੇ ਮੈਨੂੰ ਇਹ ਵੀ ਪਤਾ ਹੈ ਤੁਸੀਂ ਕਿਸ ਤਰੀਕੇ ਨਾਲ ਵੀ ਤੁਸੀਂ ਭਾਈ ਬੀਜੇਪੀ 'ਚ ਆਏ, ਜੁਆਇਨ ਕਰੋ ਜਾਂ ਤੁਸੀਂ ਆਹ ਅਹੁਦਾ ਲਓ, ਸਾਰੇ ਆਪਣੀ ਮਰਜ਼ੀ ਨਾਲ ਹੈ। ਤੇ ਇਸ ਕਰਕੇ ਮੈਂ ਮੰਨਦਾ ਬਹੁਤ ਮਿਹਨਤ ਕਰਕੇ, ਮੈਂ ਵੀ ਇਹ ਗੱਲ ਕਹਿਣਾ ਕੋਈ ਮੈਨੂੰ ਗੁਰੇਜ਼ ਨਹੀਂ, ਚਲੇ ਗਏ ਸਾਡੇ ਸਤਿਕਾਰਯੋਗ ਸਰੀਨ ਸਾਹਿਬ ਬੈਠੇ ਆ, ਗਰੇਵਾਲ ਸਾਹਿਬ ਵੀ, ਇਹ 'ਚ ਕੋਈ।
ਦੋਸਤੋ, ਸਾਡੇ ਨਾਲ ਮੌਜੂਦ ਨੇ ਸ਼ੇਰੂ ਸਚਦੇਵਾ ਜੀ, ਪੰਜਾਬ ਮੀਡੀਆ ਪੈਨਲਿਸਟ ਦਾ ਗੱਲਬਾਤ ਕਰਦੇ ਹਾਂ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਪਹਿਲਾਂ ਤੁਹਾਡੇ ਚੈਨਲ ਰਾਹੀਂ ਔਰ ਪੰਜਾਬ ਦੇ ਵਿੱਚ ਵਸਦੀ ਪੰਜਾਬੀਅਤ ਦੇ ਲੋਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ।
ਤਾਂ ਸਰ, ਅੱਜ ਜੋ ਇੱਥੇ ਮੀਟਿੰਗ ਬੁਲਾਈ ਗਈ ਹੈ ਵੱਡੇ ਲੈਵਲ ਦੀ ਪੱਧਰ ਤੇ, ਤਾਂ ਕੀ ਸਰ ਕੀ ਕਹਿਣਾ ਚਾਹੋਗੇ, ਕੀ ਕੀ ਮੁੱਦੇ ਰੱਖੇ ਗਏ ਸੀ?
ਅੱਜ ਦੀ ਜਿਹੜੀ ਇਹ ਪੰਜਾਬ ਦੀ ਕਾਰਜਕਾਰਨੀ ਦੀ ਬੈਠਕ ਹੈ, ਉਹ ਲੁਧਿਆਣਾ ਦੇ ਵਿੱਚ ਸਾਡੇ ਇਹ ਮਾਨਯੋਗ ਜ਼ਿਲ੍ਹਾ ਪ੍ਰਧਾਨ ਸ਼੍ਰੀ ਰਜਨੀਸ਼ ਧੀਮਾਨ ਜੀ ਦੀ ਅਧਿਅਕਸ਼ਤਾ ਦੇ ਵਿੱਚ ਹੈ ਔਰ ਜਿਹੜੇ ਦਿਸ਼ਾ ਨਿਰਦੇਸ਼ ਨੇ ਉਹ ਸਾਡੇ ਸੂਬਾ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਦੇ ਨੇਤਰਤਵ ਦੇ ਨੇ। ਉਹ ਜਿਹੜੇ ਸਾਡੇ ਕੇਂਦਰੀ ਮੰਤਰੀ ਨੇ ਯਾਦਵ ਜੀ, ਉਹ ਵੀ ਇੱਥੇ ਪਹੁੰਚੇ ਨੇ ਔਰ ਸਾਡੇ ਸਾਰੇ ਯੁਵਾ ਦਿਲਾਂ ਦੀ ਨਹੀਂ, ਪੂਰੇ ਪੰਜਾਬ ਦੇ ਪੰਜਾਬੀਅਤ ਦੇ ਦਿਲਾਂ ਦੀ ਧੜਕਨ ਕੇਂਦਰ ਦੇ ਵਿੱਚ ਸਾਡੇ ਹੁਣ ਬਣੇ ਕੇਂਦਰੀ ਮੰਤਰੀ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਜਿਨ੍ਹਾਂ ਦੇ ਕਿ ਸਾਨੂੰ ਬਹੁਤ ਪੰਜਾਬੀਅਤ ਨੂੰ ਮਾਣ ਬਖਸ਼ਿਆ, ਕਾਰਿਆਕਰਤਾ ਨੂੰ ਮਾਣ ਬਖਸ਼ਿਆ, ਅੱਜ ਉਹ ਇਸ ਕਾਰਜਕਾਰਨੀ ਦੇ ਵਿੱਚ ਖੁਦੋਂ ਸ਼ਾਮਲ ਹੋਏ ਨੇ। ਔਰ ਜਿਹੜਾ ਇੱਕੋ ਹੀ ਇੱਕ ਮਕਸਦ ਹੈ ਕਿ ਪੰਜਾਬ ਦੇ ਵਿਕਾਸ ਨੂੰ ਲੈ ਕੇ ਪੰਜਾਬ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਹੈ, ਉਸ ਨੂੰ ਦੂਰ ਕਰਨ ਵਾਸਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ, ਜਿਹੜੀ ਸਮੁੱਚੇ ਕਾਰਿਆਕਰਤਾ ਨੇ, ਉਹ ਹਮੇਸ਼ਾ ਤਿਆਰ ਨੇ। ਅੱਜ ਦਾ ਵੀ ਜਿਹੜਾ ਵਿਸ਼ਾ ਹੈ, ਉਹ ਕਿਤੇ ਨਾ ਕਿਤੇ ਪੰਜਾਬ ਦੇ ਵਿਕਾਸ ਨੂੰ ਲੈ ਕੇ ਹੀ ਚੱਲ ਰਿਹਾ ਹੈ ਜੀ।
ਇਸ ਤਰ੍ਹਾਂ ਜਿੱਥੇ ਲਾਸਟ ਆਪਾਂ ਦੇਖ ਸਕਦੇ ਲੋਕ ਸਭਾ ਦੀਆਂ ਇਲੈਕਸ਼ਨਸ ਦੀਆਂ ਵੋਟਾਂ ਆਈਆਂ ਤਾਂ ਬਹੁਤ ਵੱਡਾ ਗ੍ਰਾਫ ਉੱਪਰ ਉੱਠਿਆ ਹੈ ਬੀਜੇਪੀ ਦਾ, ਕੀ ਕਹਿਣਾ ਚਾਹੋਗੇ ਉਹਦੇ ਵਾਸਤੇ?
ਇਸ ਦੇ ਵਿੱਚ ਮੈਂ ਪੰਜਾਬ ਦੇ ਵਿੱਚ ਵਸਦੇ ਪੰਜਾਬੀਅਤ ਦੇ ਲੋਕਾਂ ਨੂੰ, ਮੈਂ ਆਪਣੇ ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਔਰ ਖਾਸ ਕਰਕੇ ਯੁਵਾਵਾਂ ਨੂੰ ਦਿਲੋਂ ਧੰਨਵਾਦ ਕਰਦਾ ਹਾਂ। ਆਪਣੀ ਸਮੁੱਚੀ ਲੀਡਰਸ਼ਿਪ ਵੱਲੋਂ ਸਭ ਦਾ ਮੈਂ ਧੰਨਵਾਦ ਕਰਦਾ ਔਰ ਖਾਸ ਤੌਰ ਦੇ ਉੱਪਰ ਭਾਜਪਾ ਦੇ ਕਾਰਿਆਕਰਤਾ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਦੇ ਅਣਥੱਕ ਪ੍ਰਯਾਸ ਕਰਕੇ ਪੰਜਾਬ ਦੇ ਵਿੱਚ ਪੰਜਾਬੀਅਤ ਨੂੰ ਅਹਿਮ ਰੱਖਦੇ ਹੋਏ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਆਪਣਾ ਗ੍ਰਾਫ ਹੈ, ਉਹ 6.5% ਤੋਂ ਲੈ ਕੇ 18.5 19% ਤੱਕ ਲੈ ਗਏ ਨੇ। ਇਹਦਾ ਜਿਹੜਾ ਸਾਰਾ ਸ਼੍ਰੇਆ ਜਾਂਦਾ ਹੈ ਔਰ ਕਾਰਿਆਕਰਤਾ ਦੇ ਨਾਲ ਮੈਂ ਸਮਝਦਾ ਪੰਜਾਬ ਦੇ ਲੋਕਾਂ ਨੂੰ ਵੀ ਹੈ ਕਿ ਜਿਨ੍ਹਾਂ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਉੱਪਰ ਵਿਸ਼ਵਾਸ ਕਰਦੇ ਹੋਏ ਇਹ ਜਿਹੜਾ ਗ੍ਰਾਫ ਹੈ ਇੰਨਾ ਉੱਪਰ ਲੈ ਕੇ ਗਏ ਹੈ ਜੀ।
ਸਰ, ਜਿਸ ਤਰ੍ਹਾਂ ਪਹਿਲਾਂ ਗੱਠਜੋੜ ਸੀ ਅਕਾਲੀ ਪਾਰਟੀ ਨਾਲ, ਕੀ ਇਹ ਡਿਸੀਜਨ ਸਹੀ ਸੀਗਾ ਵੀ ਹੁਣ ਅਲੱਗ ਤੋਂ ਵੋਟਾਂ ਜਿੱਤੀਆਂ ਸੀਗੀਆਂ, ਇਲੈਕਸ਼ਨ ਲੜੇ ਤੇ ਇਹਨਾਂ ਗ੍ਰਾਫ ਚੁੱਕਿਆ ਗਿਆ?
ਮੈਂ ਤਾਂ ਇਹ ਸਮਝਦਾ ਕਿ ਜਿੰਨੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਹੈ, ਉਹ ਜਦੋਂ ਗ੍ਰਾਫ ਦਾ ਜਦੋਂ ਦੇਖਦੇ ਨੇ ਤਾਂ ਉਹ ਆਪਣੇ ਆਪ ਦੇ ਵਿੱਚ ਜਿਹੜਾ ਕਹਿੰਦੇ ਨਾ 56 ਇੰਚ ਦਾ ਸੀਨਾ, ਉਹ 56 ਇੰਚ ਦਾ ਸੀਨਾ ਹੋ ਜਾਂਦਾ ਹੈ। ਕਿਉਂਕਿ ਤੁਸੀਂ ਦੇਖ ਸਕਦੇ ਹੋ, ਪਹਿਲਾਂ ਅਸੀਂ 3 ਸੀਟਾਂ ਲੜਦੇ ਸੀ, ਇਸ ਵਾਰ ਅਸੀਂ 13 ਸੀਟਾਂ ਲੜੀਆਂ ਤੇ ਜਿਹੜਾ ਸਾਡਾ ਗ੍ਰਾਫ ਹੈ ਉਹ ਕਿੱਥੋਂ ਤੱਕ ਚਲਾ ਗਿਆ। ਸਾਨੂੰ ਕਿਸੇ ਦੀ, ਭਾਰਤੀ ਜਨਤਾ ਪਾਰਟੀ ਨੂੰ ਕਿਸੇ ਦੀ ਵਿਸਾਖੀ ਦੀ ਲੋੜ ਨਹੀਂ ਹੈ। ਭਾਰਤੀ ਜਨਤਾ ਪਾਰਟੀ ਆਪਣੇ ਦਮ ਦੇ ਉੱਪਰ ਜੇ ਭਾਰਤ ਵਿੱਚ ਜੇ ਤੀਜੀ ਸਰਕਾਰ ਬਣਾਈ ਹੈ ਨਾ, ਤਾਂ 2027 ਦੇ ਵਿੱਚ ਵੀ ਪੰਜਾਬ ਦੇ ਵਿੱਚ ਵੀ ਜਿਹੜਾ ਸਾਡਾ ਸੀਐਮ ਹੋਏਗਾ, ਉਹ ਭਾਰਤੀ ਜਨਤਾ ਪਾਰਟੀ ਦਾ ਹੀ ਹੋਏਗਾ।
ਜੇ ਆਪਾਂ ਇਲੈਕਸ਼ਨ ਦੀ ਗੱਲ ਕੀਤੀ ਜਾਵੇ ਕਾਰਪੋਰੇਸ਼ਨ ਦੀ, ਉਹਦੇ ਵਾਸਤੇ ਕੀ ਕੀ ਤਿਆਰੀ ਵਗੈਰਾ ਚੱਲ ਚੁੱਕੀਆਂ ਨੇ, ਕੀ ਕੀ ਰਣਨੀਤੀ ਹੋਏਗੀ?
ਮੇਰੇ ਹਿਸਾਬ ਨਾਲ ਜਿਹੜਾ ਤੁਸੀਂ ਇਹ ਕਹਿ ਸਕਦੇ ਆ ਕਿ ਹਾਸਿਆ ਭਰਾ ਜਿਹੜਾ ਤੁਸੀਂ ਇਹ ਮੇਰੇ ਤੋਂ ਸਵਾਲ ਪੁੱਛਿਆ, ਇਹ ਜੇ ਪੁੱਛਣਾ ਚਾਹੋ ਤਾਂ ਭਗਵੰਤ ਮਾਨ ਦੀ ਸਰਕਾਰ ਨੂੰ ਪੁੱਛੋ ਕਿ ਜਿਹੜੀ ਉਹ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ। 2022 ਦੇ ਇਲੈਕਸ਼ਨ ਉਹ ਜਿੱਤ ਕੇ, 92 ਐਮਐਲਏ ਜਿੱਤ ਕੇ ਉਹ ਪੰਜਾਬ ਚ ਆਏ ਨੇ, ਲੇਕਿਨ ਪੰਜਾਬ ਦਾ ਲਾਅ ਐਂਡ ਆਰਡਰ ਵੱਲ ਧਿਆਨ ਦੇ ਦਿਓ ਜਾਂ ਕਾਰਪੋਰੇਸ਼ਨ ਵੱਲ ਕਿਤੇ ਧਿਆਨ ਦਿਓ, ਉਹਨਾਂ ਦਾ ਕਿਤੇ ਵੱਲ ਧਿਆਨ ਨਹੀਂ ਹੈ। ਜੇ ਅੱਜ 2 ਸਾਲ ਇਸ ਚੀਜ਼ ਨੂੰ ਬੀਤ ਚੁੱਕੇ ਨੇ ਤਾਂ ਅੱਜ ਵੀ ਜਿਹੜੇ ਕਾਰਪੋਰੇਸ਼ਨ ਹੈ ਉਹ ਕਰਾਉਣ ਦੇ ਇੱਛੁਕ ਚ ਨਹੀਂ ਹੈ। ਉਹਦਾ ਵੱਡਾ ਵੱਡਾ ਕਾਰਨ ਇੱਕੋ ਹੀ ਹੈ। ਮੈਂ ਲੁਧਿਆਣੇ ਦੀ ਸੀਟ ਦੀ ਇੱਕ ਦੀ ਗੱਲ ਕਰਾਂਗਾ। ਲੁਧਿਆਣੇ ਦੇ ਵਿੱਚ ਲੋਕ ਸਭਾ ਦੇ ਹੁਣੇ ਚੁਣਾਵ ਹੋ ਕੇ ਚੁੱਕੇ ਨੇ, ਜਿੱਥੇ ਕਿ 9 ਕੌਂਸਟੀਚੁਐਂਸੀਆਂ ਪੈਂਦੀਆਂ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਪਦਾਧਿਕਾਰੀ ਜਿਹੜੇ ਆਪ ਖੜੇ ਸੀਗੇ, ਉਹ ਆਪਣੇ ਸੈਂਟਰਲ ਹਲਕੇ ਤੋਂ ਹੀ ਹਾਰ ਗਏ ਨੇ। ਆਪਣਾ ਹੀ ਉਹ ਘਰ ਨਹੀਂ ਬਚਾ ਸਕੇ ਤਾਂ ਕਾਰਪੋਰੇਸ਼ਨ ਉਹ ਕਿੱਥੋਂ ਬਚਾਣਗੇ? ਇਸੇ ਕਰਕੇ ਇਹਨਾਂ ਨੂੰ ਇਹ ਲੱਗਦਾ ਹੈ ਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਉਹ ਕਿਤੇ ਨਾ ਕਿਤੇ ਲੁਧਿਆਣੇ ਦੇ ਵਿੱਚ ਖਾਸ ਤੌਰ ਦੇ ਉੱਪਰ ਆਪਣਾ ਮੇਅਰ ਨਹੀਂ ਬਣਾ ਸਕਦੀ। ਲੇਕਿਨ ਇਹਦੇ ਫਲਸਫਾ ਭਾਰਤੀ ਜਨਤਾ ਪਾਰਟੀ ਨੂੰ ਪੰਜਾਬੀਅਤ ਨੇ ਪਸੰਦ ਕੀਤਾ ਔਰ ਇਸੇ ਪੰਜਾਬੀਅਤ ਨੂੰ ਅੱਗੇ ਲੈ ਕੇ ਹੋਏ ਆਉਣ ਵਾਲੇ ਕਾਰਪੋਰੇਸ਼ਨ ਦੇ ਜਦੋਂ ਮੁੱਦੇ ਦੇ ਵਿੱਚ ਆ ਕੇ ਚੋਣਾਂ ਹੋਣਗੀਆਂ ਤਾਂ ਭਾਰਤੀ ਜਨਤਾ ਪਾਰਟੀ ਲੁਧਿਆਣੇ ਦੇ ਵਿੱਚ ਆਪਣਾ ਮੇਅਰ ਬਣਾਏਗੀ।
ਸਰ, ਲਾਅ ਆਰਡਰ ਦੀ ਗੱਲ ਕੀਤੀ ਸੀ, ਇਹ ਤਾਂ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਾਰਦਾਤਾਂ ਹੋਈਆਂ ਨੇ, ਸੰਦੀਪ ਗੋਰਾ ਥਾਪਰ ਜੀ ਤੇ ਅਟੈਕ ਹੋਇਆ, ਤਾਂ ਕਿਸ ਐਂਗਲ ਤੋਂ ਦੇਖਦੇ ਸਰ ਇਸ ਨੂੰ ਲੈ ਕੇ?
ਮੈਂ ਤਾਂ ਜੇ ਆਪਣੀ ਗੱਲ ਦੀ ਸ਼ੁਰੂਆਤ ਕਰਾਂ ਤਾਂ ਭਗਵੰਤ ਸਰਕਾਰ ਵਾਸਤੇ ਇੱਕੋ ਹੀ ਗੱਲ ਹੈ, ਚੋਰ ਚੋਰ ਮੁਸੇਰੇ ਭਾਈ। ਇਹ ਸਾਰੇ ਜਣੇ ਇੱਕੋ ਜਗ੍ਹਾ ਇਕੱਠੇ ਹੋਏ ਹੋਏ ਨੇ। 92 ਐਮਐਲਏ, ਮੈਂ ਫੇਰ ਦੁਹਰਾਉਣਾ ਚਾਹੂੰਗਾ, 92 ਐਮਐਲਏ ਨੇ ਜਿਹੜੇ ਉਹ ਕਿਤੇ ਨਾ ਕਿਤੇ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ। ਔਰ ਲੁਧਿਆਣਾ ਦੇ ਵਿੱਚ ਖਾਸ ਤੌਰ ਤੇ ਮੈਂ ਫੇਰ ਲੁਧਿਆਣਾ ਦਾ ਨਾਮ ਲੈਣਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਬਹੁਤ ਵੱਡੀ ਮੰਦਭਾਗੀ ਘਟਨਾ ਹੋਈ ਹੈ, ਜਿੱਥੇ ਕਿ ਸਾਡੇ ਸਨਾਤਨ ਧਰਮ ਦੇ ਇੱਕ ਬਹੁਤ ਵੱਡੇ ਆਗੂ ਦੇ ਉੱਪਰ ਜਿਹੜਾ ਕਿ ਕਤਲਿਆਨਾ ਜਿਹੜਾ ਹਮਲਾ ਕੀਤਾ ਗਿਆ। ਤੁਸੀਂ ਆਪਣੇ ਸਾਰੇ ਪੱਤਰਕਾਰ ਮੇਰੇ ਭਰਾ ਨੇ, ਭੈਣ ਨੇ, ਸਾਰਿਆਂ ਦੇ ਚੈਨਲਾਂ ਦੇ ਉੱਪਰ ਉਹ ਵੀਡੀਓ ਚੱਲੀ ਹੈ, ਕਿਸ ਤਰ੍ਹਾਂ ਉਹਨਾਂ ਦੇ ਉੱਪਰ ਕਿਰਪਾਨਾਂ ਦੇ ਨਾਲ ਜਿਹੜਾ ਵਾਰ ਕੀਤਾ ਗਿਆ। ਤੇ ਅੱਜ ਵੀ ਜਿਹੜਾ ਸਾਡਾ ਭਰਾ ਹੈ ਗੋਰਾ ਥਾਪਰ ਜੀ, ਡੀਐਮਸੀ ਦੇ ਵਿੱਚ ਅੱਜ ਵੀ ਉਹ ਉਪਚਾਰ ਅਧੀਨ ਨੇ। ਲੇਕਿਨ ਤੁਸੀਂ ਇਹ ਦੇਖੋ ਕਿ ਕਿਤੇ ਨਾ ਕਿਤੇ ਪੰਜਾਬੀਅਤ ਸਾਡੇ ਭਾਰਤੀ ਜਨਤਾ ਪਾਰਟੀ ਦੇ ਦਿਲਾਂ 'ਚ ਵੱਸਦੀ ਹੈ, ਤੇ ਜਿੱਥੇ ਕਿ ਉਹਦੇ ਦਿਲਾਂ ਦੇ ਵਿੱਚ ਜਦੋਂ ਚੋਟ ਲੱਗੀ ਤਾਂ ਸਾਡੇ ਮਾਨਯੋਗ ਸੂਬਾ ਪ੍ਰਧਾਨ ਸੁਨੀਲ ਜਾਖੜ ਜੀ ਖੁਦ ਡੀਐਮਸੀ 'ਚ ਆ ਕੇ ਉਹਨਾਂ ਦਾ ਹਾਲ ਚਾਲ ਪੁੱਛਣ ਆਏ, ਤਾਂ ਫੇਰ ਵੀ ਜਿਹੜੀ ਭਗਵੰਤ ਮਾਨ ਸਰਕਾਰ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ ਹੈ। ਤੁਸੀਂ ਇਹ ਦੇਖ ਸਕਦੇ ਹੋ ਜਿਹੜਾ ਲਾਅ ਐਂਡ ਆਰਡਰ ਹੈ ਨਾ, ਉਹ ਕਹਿ ਸਕਦੇ ਆ ਕਿ ਬਿਲਕੁਲ ਹੀ ਚੂਰ ਚੂਰ ਸਾਬਤ ਹੋ ਰਿਹਾ ਜੀ ਇਹਨਾਂ ਦਾ।
ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਖਬਰ ਟੀਵੀ। ਦੋਸਤੋ, ਪਹੁੰਚਿਆ ਫਿਰੋਜ਼ਪੁਰ ਰੋਡ ਤੇ, ਜਿੱਥੇ ਬੀਜੇਪੀ ਦੇ ਕਾਰਜਕਰਤਾ ਵੱਲੋਂ ਪ੍ਰਦੇਸ਼ ਲੈਵਲ ਤੇ ਮੀਟਿੰਗ ਕੀਤੀ ਜਾ ਰਹੀ ਹੈ। ਸਾਡਾ ਮੌਜੂਦ ਹੈ ਗੁਰਦੇਵ ਸ਼ਰਮਾ ਦੇਵੀ, ਗੱਲਬਾਤ ਕਰਦੇ ਹਾਂ। ਜੈ ਸ਼੍ਰੀ ਰਾਮ ਜੀ, ਨਮਸਕਾਰ ਜੀ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ, ਨਮਸਕਾਰ ਜੀ।
ਕੀ ਕਹਿਣਾ ਚਾਹੋਗੇ ਸਰ, ਐਡੇ ਵੱਡੇ ਲੈਵਲ ਤੇ ਤੁਸੀਂ ਮੀਟਿੰਗ ਕਰਵਾਈ ਜਾ ਰਹੀ ਹੈ ਬੀਜੇਪੀ ਵੱਲੋਂ?
ਨਹੀਂ, ਸਾਡਾ ਇਹ ਰੂਟੀਨ ਵਰਕ ਹੈ ਜੀ ਭਾਰਤੀ ਜਨਤਾ ਪਾਰਟੀ ਦਾ। ਇੱਕ ਸਾਲ ਬਾਅਦ ਜਿਹੜੀ ਸਾਰੇ ਜਿਹੜਾ ਜਿੱਦਾਂ ਪੰਜਾਬ ਦੀ ਕਾਰਜਕਰਨੀ ਹੈ ਇੱਥੇ ਆਏ ਨੇ ਔਰ ਪੰਜਾਬ ਦੇ ਲੋਕ ਸਾਰੇ ਆਏ ਨੇ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ, ਉਹ ਹਰ ਸਾਲ ਦੀ ਤਰ੍ਹਾਂ ਹੀ ਇੱਕ ਰੂਟੀਨ ਵਰਕ ਹੀ ਹੁੰਦੀ ਹੈ।
ਤਾਂ ਕੀ ਕੀ ਟੀਚੇ ਰੱਖੇ ਗਏ ਨੇ ਇਸ ਮੀਟਿੰਗ ਦੇ ਵਿੱਚ ਆਉਣ ਵਾਲੇ ਮਤਲਬ ਇਲੈਕਸ਼ਨਸ ਨੂੰ ਲੈ ਕੇ ਜਾਣ?
ਦੇਖੋ, ਸਾਡੀ ਸਾਰੀ ਜਿਹੜੇ ਸੀਨੀਅਰ ਲੀਡਰਸ਼ਿਪ ਹੈ ਉਹ ਦਿੱਲੀ ਤੋਂ ਜਾਂ ਪੰਜਾਬ ਦੀ ਸਾਰੇ ਇਕੱਠੀ ਹੋ ਕੇ ਔਰ ਸਾਰੇ ਕਾਰਜਕਰਤਾ ਨੂੰ ਬੁਲਾ ਕੇ ਜੋ ਜੋ ਦਿੱਕਤਾਂ ਆ ਰਹੀਆਂ ਨੇ, ਜੋ ਪੰਜਾਬ ਦਾ ਵਿੱਚ ਇਸ ਟਾਈਮ ਕੀ ਵਾਤਾਵਰਨ ਹੈ ਜਾਂ ਕੀ ਚਾਹੀਦਾ, ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ ਔਰ ਕਿਸ ਤਰੀਕੇ ਦੇ ਨਾਲ ਅੱਗੇ ਹੋਰ ਵਧਿਆ ਜਾ ਸਕਦਾ ਵੇ ਔਰ ਪੰਜਾਬ ਦੇ ਵਿੱਚ ਕਾਰਜਕਰਤਾ ਨੂੰ ਕੋਈ ਦਿੱਕਤ ਆ ਰਹੀ ਹੈ ਕੋਈ, ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਸਾਡੀ ਸੀਨੀਅਰ ਲੀਡਰਸ਼ਿਪ ਆ ਕੇ ਕਾਰਜਕਰਤਾ ਨਾਲ ਸਲਾਹ ਮਸ਼ਵਰਾ ਕਰਦੇ ਨੇ ਔਰ ਜੋ ਵੀ ਫਿਰ ਉਹਦਾ ਸੰਵਿਧਾਨ ਹੈ ਉਹ ਨਿਕਾਲਦੇ ਨੇ।
ਸਰ, ਦੇਖ ਸਕਦੇ ਹੋ ਲੁਧਿਆਣਾ ਦਾ ਲਾਅ ਆਰਡਰ ਬਹੁਤ ਥੋੜਾ ਵਿਗੜ ਗਿਆ ਹੈ, ਜਿਸ ਤਰ੍ਹਾਂ ਤੁਸੀਂ ਸਭ ਜਾਣਦੇ ਹੋ, ਤਾਂ ਉਸ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ ਲੁਧਿਆਣਾ ਦੇ ਐਡਮਿਨਿਸਟ੍ਰੇਸ਼ਨ ਨੂੰ?
ਨਹੀਂ, ਲੁਧਿਆਣੇ ਦਾ ਦੇਖੋ, ਲੁਧਿਆਣੇ ਦੀ ਮੈਂ ਗੱਲ ਨਹੀਂ ਕਰਦਾ, ਮੈਂ ਸਾਰੇ ਪੰਜਾਬ ਦੀ ਗੱਲ ਕਰਨਾ। ਅੱਜ ਜੋ ਸਾਰੇ ਪੰਜਾਬ ਦੇ ਵਿੱਚ ਹਾਲਾਤ ਨੇ, ਕ੍ਰਾਈਮ ਦਾ ਬਹੁਤ ਬੁਰਾ ਹਾਲ ਹੈ। ਕ੍ਰਾਈਮ ਦਾ ਤੇ ਪਿਛਲੇ ਮਤਲਬ ਕਾਫੀ ਸਾਲਾਂ ਤੋਂ ਜਿਹੜਾ ਮੈਂ ਦੇਖ ਰਿਹਾ ਸੀ ਵੀ ਪੰਜਾਬ ਦੇ ਮਾਹੌਲ ਬਹੁਤ ਠੀਕ ਸੀ ਔਰ ਅੱਜ ਜਿਹੜਾ ਵੀ 2 ਸਾਲਾਂ ਤੋਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਕ੍ਰਾਈਮ ਦਾ ਬੁਰਾ ਹਾਲ ਹੋ ਚੁੱਕਾ ਹੈ। ਕੋਈ ਗੱਲ ਪੁੱਛਣ ਵਾਲਾ ਨਹੀਂ, ਕੋਈ ਸੁਣਨ ਵਾਲਾ ਨਹੀਂ ਹੈਗਾ। ਔਰ ਮੈਂ ਤੇ ਸਾਰੇ ਲੁਧਿਆਣੇ ਦੀ ਜੇ ਗੱਲ ਕਰਾਂ, ਲੁਧਿਆਣੇ 'ਚ ਵੀ ਤੁਸੀਂ ਆਪ ਦੇਖ ਰਹੇ ਹੋ ਵੀ ਜਿਸ ਤਰੀਕੇ ਦੇ ਨਾਲ ਰੋਜ਼ ਕੋਈ ਨਾ ਕੋਈ ਵਾਰਦਾਤ ਹੋ ਰਹੀ ਹੈ। ਕੋਈ ਭੈਣ ਭਰਾ ਮੇਰਾ ਜਿਹੜਾ ਵੇ ਉਹ ਆਪਣਾ ਸਹੀ ਬਾਹਰ ਨਹੀਂ ਨਿਕਲ ਸਕਦਾ, ਅੱਜ ਇੰਡਸਟਰੀ ਵਾਲੇ, ਟ੍ਰੇਡ ਵਾਲੇ, ਦੁਕਾਨਾਂ ਵਾਲੇ, ਕੋਈ ਵੀ ਰੇਹੜੀ ਫੇੜੀ ਵਾਲੇ, ਹਰ ਜਿਹੜਾ ਸਮਾਜ ਹੈ ਉਹ ਅੱਜ ਇਹ ਸਰਕਾਰ ਤੋਂ ਦੁਖੀ ਹੈ।
ਠੀਕ ਹੈ ਸਰ। ਸੋ ਦੋਸਤੋ, ਇਸ ਮੀਟਿੰਗ ਸਾਡੇ ਨਾਲ ਮੌਜੂਦ ਨੇ ਰਵੀ ਬੱਤਰਾ ਜੀ, ਗੱਲਬਾਤ ਕਰਦੇ ਹਾਂ ਜੀ। ਨਮਸਕਾਰ ਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ, ਨਮਸਕਾਰ।
ਕੀ ਕਹਿਣਾ ਚਾਹੋ ਜੀ, ਏਡੇ ਵੱਡੇ ਲੈਵਲ ਦੇ ਉੱਪਰ ਮੀਟਿੰਗ ਕੀਤੀ ਜਾ ਰਹੀ ਹੈ ਜੀ?
ਅੱਜ ਪੰਜਾਬ ਦੀ ਕਾਰਜਕਰਨੀ ਸੀਗੀ, ਤੁਸੀਂ ਦੇਖ ਸਕਦੇ ਹੋ ਕਿੰਨਾ ਕਾਰਜਕਰਤਾ ਦੇ ਵਿੱਚ ਜੋਸ਼ ਆ। ਸਾਰੇ ਪੰਜਾਬ ਤੋਂ ਸਾਡੀ ਜਿਹੜੀ ਕਾਰਜਕਰਤਾ ਆ ਉਹ ਇੱਥੇ ਪਹੁੰਚੇ ਆ ਤੇ ਆਉਣ ਵਾਲੇ ਜਿਹੜੇ ਇਲੈਕਸ਼ਨ ਆ ਉਹਦੇ ਬਾਰੇ ਚਰਚਾ ਕੀਤੀ ਗਈ, ਧੰਨਵਾਦ ਕੀਤਾ ਗਿਆ ਵੋਟਰਾਂ ਦਾ, ਜਿਹੜੇ ਸਾਡੇ ਬੂਥ ਕਮੇਟੀਆਂ ਦੇ ਬੰਦੇ ਬੈਠੇ ਉਹਨਾਂ ਦਾ ਧੰਨਵਾਦ ਕੀਤਾ ਗਿਆ ਵੀ ਸਾਨੂੰ 18 ਪੁਆਇੰਟ ਕੁਛ ਪਰਸੈਂਟ ਵੋਟ ਪਿਆ ਤੇ ਉਹ ਸਾਰੇ ਹੀ ਕਾਰਜਕਰਤਾ ਦੀ ਦੇਣ ਆ, ਉਹਨਾਂ ਦਾ ਧੰਨਵਾਦ ਕਰਨ ਲਈ ਅੱਜ ਕਾਰਜਕਰਨੀ ਵੀ ਸੀ।
ਇਹ ਜਿਹੜਾ ਵੋਟ ਪਰਸੈਂਟ ਇੰਨਾ ਵਧਿਆ ਹੈ ਤੇ ਕੀ ਕਾਰਨ ਮੰਨਦੇ ਵੀ ਇਹ ਇੱਕਦਮ ਇੰਨਾ ਗ੍ਰਾਫ ਉੱਪਰ ਨੂੰ ਜਾ ਰਿਹਾ?
ਮੋਦੀ ਜੀ ਦੀ ਜਿਹੜੀ ਸੋਚ, ਮੋਦੀ ਜੀ ਨੂੰ ਲੈ ਕੇ ਲੋਕਾਂ ਦਾ ਵਿਸ਼ਵਾਸ ਤੇ ਕਾਰਜਕਰਤਾ ਦੀ ਮਿਹਨਤ ਤੇ ਸਾਡੇ ਪ੍ਰਭੂ ਰਾਮ ਜੀ ਦਾ ਮੰਦਿਰ।
ਤਾਂ ਅੱਜ ਦੀ ਇਹ ਮੀਟਿੰਗ ਗੱਲ ਕੀਤੀ ਜਾਵੇ ਤਾਂ ਕਿੰਨੇ ਲੋਕਾਂ ਦਾ, ਕਿੰਨੇ ਮੈਂਬਰ ਸੀ ਆਪਣੀ ਪਾਰਟੀ ਦੇ ਜਿਨ੍ਹਾਂ ਦਾ ਇਕੱਠ ਹੋ ਚੁੱਕਾ ਹੈ?
ਦੇਖੋ ਜੀ, 6-7 ਹਜ਼ਾਰ ਬੰਦਾ ਤਾਂ ਆ ਚੁੱਕਾ, 10,000 ਦੇ ਨੇੜੇ ਬੰਦਾ ਇੱਥੇ ਹੈਗਾ ਆ ਜੀ। ਤੁਸੀਂ ਦੇਖ ਸਕਦੇ ਹੋ ਅੰਦਰ 5000 ਤਾਂ ਕੁਰਸੀ ਲਾਈ ਹੋਈ ਹੈ, ਫੁੱਲ ਪਿਆ ਸਾਰਾ, 5000 ਬੰਦਾ ਬਾਹਰ ਘੁੰਮ ਰਿਹਾ ਜੀ। ਬਹੁਤ ਵਧੀਆ ਰਿਹਾ।
ਅਹਿਮ ਮੀਟਿੰਗ 'ਚ ਕੀ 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 ਮੁੱਦੇ ਵਗੈਰਾ ਡਿਸਕਸ ਕੀਤੇ ਜਾਣਗੇ?
ਹੈ ਮੁੱਦੇ ਜੀ, ਮੈਂ ਤੁਹਾਨੂੰ ਦੱਸਿਆ, ਇੱਕ ਤਾਂ ਧੰਨਵਾਦ ਕੀਤਾ ਗਿਆ, ਅੱਗੇ ਜਿਹੜੀ ਕਾਰਪੋਰੇਸ਼ਨ ਦੇ ਇਲੈਕਸ਼ਨ ਆ ਰਹੇ ਉਹ ਆਪਾਂ ਲਿਖ ਕੇ ਆਪਣੇ ਜਿਹੜੇ ਪੰਜਾਬ ਪ੍ਰਧਾਨ ਉਹਨਾਂ ਨੂੰ ਅਸੀਂ ਇੱਕ ਜਿਹੜਾ ਸਾਨੂੰ ਪੇਪਰ ਦਿੱਤਾ ਸੀ ਉਹ 'ਤੇ ਲਿਖ ਕੇ ਅਸੀਂ ਸਾਰੇ ਆਪਣਾ ਸੁਝਾਅ ਦੇਵਾਂਗੇ ਵੀ ਪਾਰਟੀ ਨੂੰ ਹੋਰ ਅੱਗੇ ਕਿੱਦਾਂ ਲੈ ਕੇ ਜਾ ਸਕਦੇ, ਕਾਰਜਕਰਤਾ ਦੀ ਗੱਲ ਸੁਣਾਂਗੇ ਜੀ।
ਤਾਂ ਦੇਖਿਆ ਜਿਵੇਂ ਲੁਧਿਆਣਾ 'ਚ ਮਾਹੌਲ ਬੜਾ ਖਰਾਬ ਹੋ ਰਿਹਾ ਲਾਅ ਐਂਡ ਆਰਡਰ ਲੈ ਕੇ, ਕੀ ਕਟਾਕਸ਼ ਕਰਨਾ ਚਾਹੋ, ਕੀ ਕਹਿਣਾ ਚਾਹੋਗੇ ਇਹਦੇ ਵਾਸਤੇ?
ਲਾਅ ਇਨ ਆਰਡਰ ਤਾਂ ਬੁਰਾ ਇੰਨਾ ਹਾਲ ਆ, ਕੋਈ ਬੰਦਾ 9-10 ਵਜੇ ਸ਼ਹਿਰ ਦੇ ਵਿੱਚ ਵੀ ਘਰ ਤੋਂ ਬਾਹਰ ਨਹੀਂ ਨਿਕਲ ਸਕਦਾ। ਕੰਨ ਆ ਫੋਨ ਤਾਂ ਦੂਰ ਆ, ਜਿਹੜੇ ਜੇਬਾਂ 'ਚ ਫੋਨ ਆ ਉਹ ਵੀ ਚਾਕੂ ਮਾਰ ਕੇ ਆ ਦਾਤ ਮਾਰ ਕੇ ਖੋਹ ਕੇ ਲੈ ਜਾਂਦੇ ਆ। ਇੱਥੇ ਤਾਂ ਬਹੁਤ ਬੁਰਾ ਹਾਲ ਹੋਇਆ ਹੋਇਆ ਜੀ। ਇਹ ਬੈਠੇ ਜਲੰਧਰ, ਸਾਡੇ ਜਿਹੜੇ ਚੀਫ ਮਿਨਿਸਟਰ ਨੇ ਜਲੰਧਰ ਬੈਠ ਕੇ ਇੱਕ ਸੀਟ ਨੂੰ ਦੇ ਦੇ ਪਏ ਆ, ਬਈ ਆਪਾਂ ਕੰਮ ਨਹੀਂ ਕੀਤਾ ਵੀ ਇੱਕ ਸੀਟ ਲਈ ਸਾਨੂੰ ਉੱਥੇ ਕੋਠੀ ਲੈਣੀ ਪਈ। ਕਿੰਨਾ ਧੱਕਾ ਕੀਤਾ ਤੁਸੀਂ ਦੇਖਿਆ ਹੀ ਆ, ਕਿੰਨਾ ਧੱਕਾ ਹੋਇਆ ਆ ਤੇ ਉਹ ਤੁਸੀਂ ਦੇਖਿਓ ਫਿਰ ਵੀ ਉਹ ਕੁਛ ਨਹੀਂ ਬਣਨਾ ਉਹਦਾ।
ਸੁਨੀਲ ਜਾਖੜ ਜੀ ਖੁਦ ਆਪ ਆਏ ਸੀਗੇ ਸੰਦੀਪ ਗੋਰਾ ਥਾਪਰ ਜੀ ਦਾ ਹਾਲ ਚਾਲ ਪੁੱਛਣ ਡੀਐਮਸੀ ਹਸਪੀਟਲ 'ਚ, ਤਾਂ ਹੋਰ ਕੋਈ ਪਾਰਟੀ ਦੇ ਵਰਕਰ ਜਾਂ ਐਮਪੀ ਐਮਐਲਏ ਕੋਈ ਨਹੀਂ ਪਹੁੰਚੇ ਉੱਥੇ ਤੱਕ, ਕਿਸ ਐਂਗਲ ਤੋਂ ਦੇਖਦੇ ਸੀ?
ਹਾਂਜੀ ਦੇਖੋ ਜੀ, ਅਸੀਂ ਸਾਰੇ ਪਹੁੰਚੇ ਉੱਥੇ, ਸਾਰੇ ਉਸ ਦਿਨ ਉੱਥੇ ਸੀਗੇ, ਸਾਰਿਆਂ ਨੇ ਪੂਰਾ ਉੱਥੇ ਅਸੀਂ ਡਟ ਕੇ ਵਿਰੋਧ ਕੀਤਾ ਇਸ ਚੀਜ਼ ਦਾ, ਸਾਰੇ ਉੱਥੇ ਸੀ। ਹੌਲੀ ਹੌਲੀ ਦੇਖੋ ਸਾਡੇ ਗਵਰਨਰ ਸਾਹਿਬ ਵੀ ਆਏ ਆ, ਠੀਕ ਆ, ਉਹਨਾਂ ਨੂੰ ਕੋਈ ਗੱਲ ਦੇ ਵਿੱਚ ਉਲਝਾ ਲਿੱਤਾ ਗਿਆ ਤੇ ਉਹ ਉੱਥੇ ਤੱਕ ਨਹੀਂ ਪਹੁੰਚ ਪਾਏ, ਲੇਕਿਨ ਉਹ ਆਏ ਤਾਂ ਗੋਰਾ ਥਾਪਰ ਜੀ ਉਹਨਾਂ ਦੇ ਪਰਿਵਾਰ ਨੂੰ ਮਿਲਣ ਹੀ ਸੀ, ਉਹਨਾਂ ਨਾਲ ਦੁੱਖ ਜਤਾਉਣ ਆਏ ਸੀ। ਕੋਈ ਐਸੀ ਗੱਲ ਨਹੀਂ। ਸਾਡੇ ਜ਼ਿਲ੍ਹਾ ਅਧਿਅਕਸ਼, ਸਾਡੇ ਪੰਜਾਬ ਪ੍ਰਧਾਨ, ਜਿੱਥੇ ਪੰਜਾਬ ਪ੍ਰਧਾਨ ਆ ਗਏ ਨਾ ਜੀ, ਉੱਥੇ ਸਾਰੀ ਭਾਰਤੀ ਜਨਤਾ ਪਾਰਟੀ ਆ ਗਈ, ਉੱਥੇ ਲੋੜ ਨਹੀਂ ਹੈਗੀ ਜੇ ਕੋਈ ਹੋਰ ਵੀ, ਲੇਕਿਨ ਸਾਨੂੰ ਸਾਰਿਆਂ ਨੂੰ ਦੁੱਖ ਆ ਜੀ ਇਸ ਚੀਜ਼ ਦਾ। ਬਾਕੀ ਜੋ ਸਾਡਾ ਸਮਾਜ ਆ, ਜੋ ਸਾਡੇ ਅੱਗੇ ਪਾਰਟੀ ਕਹੂਗੀ ਉੱਦਾਂ ਅਸੀਂ ਜੋ ਹੋਊਗਾ ਆਰਡਰ ਉਹ ਆਪਾਂ ਕਰਾਂਗੇ ਜੀ।
ਤੇ ਲੁਧਿਆਣਾ ਵਾਸੀਆਂ ਨੂੰ ਤੇ ਲੁਧਿਆਣਾ ਪਾਰਟੀ ਦੇ ਵਾਸੀਆਂ ਨੂੰ, ਲੋਕਾਂ ਨੂੰ ਕੀ ਤੁਸੀਂ ਅਪੀਲ ਕਰਨਾ ਚਾਹੋਗੇ ਇਸ ਮੀਟਿੰਗ ਨੂੰ ਲੈ ਕੇ?
ਅਸੀਂ ਲੁਧਿਆਣਾ ਵਾਸੀਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਆਹ ਝਾੜੂ ਵਾਲੇ ਦੇਖ ਲਏ ਆ ਜਿਹੜੇ ਕਹਿੰਦੇ ਬਦਲਾਵ, ਰੰਗਲਾ ਪੰਜਾਬ, ਆਪਾਂ ਤੁਸੀਂ ਆਹ ਰੰਗਲਾ ਪੰਜਾਬ 2.5 ਸਾਲ ਦਾ ਹੀ ਦੇਖ ਲਓ, ਲੁੱਟਾਂ ਖੋਹਾਂ, ਕਤਲ, ਮਰਡਰ, ਕਾਰੋਬਾਰ ਦਾ ਹਾਲ ਦੇਖ ਲਓ, ਕੋਈ ਬੰਦਾ ਸੁਰੱਖਿਅਤ ਨਹੀਂ ਹੈਗਾ। ਆਪਾਂ ਇੱਦਾਂ ਦਾ ਰੰਗਲਾ ਪੰਜਾਬ ਚਾਹੁੰਦੇ ਆ? ਨਸ਼ਿਆਂ ਨਾਲ ਮੁੰਡੇ ਦੇਖ ਲਓ ਰੋਜ਼ ਮਰਦੇ ਆ। ਇਹ ਤਾਂ ਲਿਸਟਾਂ ਲਿਆਨੀਆਂ ਨਹੀਂ, ਘਰ ਦੇ ਲੁਕੋ ਲੈਂਦੇ ਆ ਵੀ ਮਹੱਲੇ 'ਚ ਬੇਇੱਜ਼ਤੀ ਹੋਊਗੀ। ਪਤਾ ਨਹੀਂ ਕਿੰਨੇ ਸਾਡੇ ਨੌਜਵਾਨ ਮੁੰਡੇ ਜਿਹੜੇ ਨਸ਼ਿਆਂ ਨਾਲ ਰੋਜ਼ ਮਰਦੇ ਆ। ਕੀ ਕੀਤਾ ਗਿਆ ਜੀ ਦੱਸੋ? ਐਦਾਂ ਰੰਗਲਾ ਪੰਜਾਬ ਨੂੰ ਸਾਡੀ ਨੌਜਵਾਨੀ ਨਹੀਂ ਬਚੂਗੀ। ਜਿਹੜੇ ਬੱਚੇ ਉਹ ਬਾਹਰ ਜਾਈ ਜਾਂਦੇ ਆ, ਜਿਹੜੇ ਇੱਥੇ ਆ ਉਹ ਨਸ਼ਾ ਕਰੀ ਜਾਂਦੇ ਆ। ਮੈਂ ਤਾਂ ਇੱਕ ਗੱਲ ਕਹਿਣਾ ਸਰਕਾਰ ਨੂੰ, ਜਿਹੜੇ ਲੱਗ ਗਏ ਜੀ ਉਹ ਤਾਂ ਲੱਗ ਗਏ ਆ, ਜਿਹੜੇ ਰੋਜ਼ ਨਵੇਂ ਲੱਗਦੇ ਪਏ ਆ ਉਹਨਾਂ ਨੂੰ ਕਿੱਦਾਂ ਰੋਕਿਆ ਜਾਵੇ? ਉਹਨਾਂ ਲਈ ਤੁਸੀਂ ਕੀ ਕਰਦੇ ਪਏ ਹੋ? ਦੇਖੋ, ਗੱਲਾਂ ਮਾਰਨ ਨਾਲ ਕੁਝ ਨਹੀਂ ਹੋਣਾ। ਇਹਨਾਂ ਲਈ ਹਸਪੀਟਲ ਜਿੱਦਾਂ ਆ, ਹਸਪੀਟਲ ਉਪਲਬਧ ਕਰਾਉਣੇ ਪਊਗੇ। ਜਿੱਦਾਂ ਕੋਵਿਡ ਦੇ ਵਿੱਚ ਸੈਂਟਰ ਬਣੇ ਸੀਗੇ, ਉੱਦਾਂ ਇਹਨਾਂ ਨੌਜਵਾਨਾਂ ਲਈ ਵੀ ਸੈਂਟਰ ਬਣਾਉਣੇ ਪਊਗੇ, ਜਿੱਥੇ ਇਹਨਾਂ ਵਿਚਾਰਿਆਂ ਦਾ ਇਲਾਜ ਹੋ ਸਕੇ, ਜਿੱਥੇ 6-6 ਮਹੀਨੇ, ਸਾਲ-ਸਾਲ ਰਹਿ ਕੇ ਇਹ ਆਪਣਾ ਮਾਈਂਡ ਸੈੱਟ ਕਰ ਸਕਣ। ਜਦੋਂ ਉੱਥੋਂ ਠੀਕ ਹੋ ਗਿਆ, ਨਾਲ ਹੀ ਇਹਨਾਂ ਨੂੰ ਕੋਈ ਜੋਬ ਮਿਲੇ, ਕੋਈ 20-25 ਹਜ਼ਾਰ ਦੀ ਨੌਕਰੀ ਮਿਲੇ। ਪਹਿਲਾਂ ਸਾਡੇ ਲੋਕ ਜਿਹੜੇ ਪੰਜਾਬ ਦੇ ਰਹਿਣ ਵਾਲੇ ਆ, ਇਹਨਾਂ ਨੂੰ ਨੌਕਰੀਆਂ ਮਿਲਣ। ਇਹ ਵਿਚਾਰੇ ਬੇਰੁਜ਼ਗਾਰ ਘੁੰਮਦੇ ਜੀ। ਜੇ ਵਿਚਾਰੇ ਕੰਮ ਕਰਨ ਜਾਂਦੇ, ਇਹਨਾਂ ਨੂੰ 10,000 ਰੁਪਈਆ ਦਿੰਦੇ ਜੀ। 10,000 ਚ ਪੰਜਾਬੀ ਬੰਦੇ ਦਾ ਕਿੱਥੇ ਸਰਦਾ? ਸਰਦਾ ਤੁਸੀਂ ਦੱਸੋ?
ਇਹ ਅਸ਼ੋਕ ਪੱਪੀ ਪ੍ਰੈਸ਼ਰ ਦਾ ਕਹਿਣਾ ਜੀ, ਉਹਨਾਂ ਦੇ ਏਰੀਆ ਵਿੱਚ ਚਿੱਟਾ ਜਮਾ ਜੜ ਤੋਂ ਖਤਮ ਕਰ ਦਿੱਤਾ ਗਿਆ ਘੋੜਾ ਕਲੋਨੀ ਵਿੱਚ।
ਬਾਈ ਜੀ, ਇਹ ਤਾਂ ਸਭ ਗੱਲਾਂ ਆ। ਗਲੀ ਗਲੀ ਨਸ਼ਾ ਵਿਕਦਾ ਐਵੇਂ। ਇਹ ਤਾਂ ਕਹਿਣ ਨਾਲ ਕੀ ਹੋ ਜਾਂਦਾ ਜੀ? ਕਹਿਣ ਨਾਲ ਤਾਂ ਜੋ ਮਰਜ਼ੀ ਕਹੀ ਜਾਓ, ਐ ਵਿਕਦਾ ਜੀ। ਤੇ ਉੱਥੇ ਮਾਵਾਂ ਦੱਸਦੀਆਂ ਹੀ ਆ ਰੋਜ਼ ਤਾਂ ਅਖਬਾਰਾਂ 'ਚ ਖਬਰਾਂ ਆਈਆਂ ਹੁੰਦੀਆਂ ਜੀ। ਫਿਰ ਜੇ ਚਿੱਟਾ ਖਤਮ ਹੋ ਗਿਆ, ਫੜਿਆ ਕਿਹੜਾ ਜਾ ਰਿਹਾ ਜੀ? ਫਿਰ ਜਿਹੜਾ ਰੋਜ਼ ਅਖਬਾਰਾਂ 'ਚ ਆਉਂਦਾ ਸੀ, ਅੱਜ 2 ਗ੍ਰਾਮ ਫੜ ਲਿਆ, 10 ਗ੍ਰਾਮ ਫੜ ਲਿਆ, ਫਿਰ ਫੜਿਆ ਕਿਹੜਾ ਜਾ ਰਿਹਾ?
ਤੇ ਜੋ ਬਿਆਨ ਦੇ ਰਹੇ ਹੈ, ਉਹਨਾਂ ਨੂੰ ਕਿਸ ਐਂਗਲ ਤੋਂ ਦੇਖਦੇ ਫਿਰ?
ਦੇਖੋ, ਬਿਆਨ ਤਾਂ ਇੱਕ ਪੋਲੀਟੀਕਲ ਹੁੰਦੇ ਆ ਜੀ। ਪੋਲੀਟੀਕਲ ਬੰਦੇ ਨੇ ਪੋਲੀਟੀਕਲ ਆਪਣੇ ਆਪ ਨੂੰ ਹੀ ਦਿਖਾਣਾ ਜੀ, ਤੇ ਉਹ ਫਿਰ ਬਿਆਨ ਉੱਦਾਂ ਦਾ ਹੀ ਹੈ ਜੀ।
ठीक है जी, धन्यवाद।
ਧੰਨਵਾਦ ਜੀ।
दोस्तों, हमारे साथ मौजूद है रीना जैन जी, जो प्रदेश कार्यकर्ता है, बात करते हैं। नमस्कार मैम जी, जय श्री राम जी।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।
हाँ जी मैम, बड़े लेवल पे आज मीटिंग हो रही है मैम, क्या कहना चाहेंगे, क्या मुद्दा है, क्या टीचर रखे गए हैं आने वाले समय में?
ਜੀ, ਮੈਂ ਰੀਨਾ ਜੈਨ ਲੁਧਿਆਣਾ ਦੇ ਵਿੱਚ ਰਹਿਣ ਵਾਲੀ ਹਾਂ ਔਰ ਨਾਲ ਹੀ ਮੈਂ ਪ੍ਰਦੇਸ਼ ਕਾਰਜਕਾਰਨੀ ਸਦੱਸਿਆ ਹਾਂ। ਮੈਂ ਦੱਸਣਾ ਚਾਹੁੰਦੀ ਹਾਂ ਆਪਣੇ ਪੰਜਾਬ ਵਾਸੀਆਂ ਨੂੰ ਕਿ ਅੱਜ ਇੱਥੇ ਲੁਧਿਆਣੇ ਦੇ ਵਿੱਚ ਬਹੁਤ ਹੀ ਬੜੇ ਪੱਧਰ ਦੇ ਉੱਤੇ ਇਹ ਪ੍ਰੋਗਰਾਮ ਅਰੇਂਜ ਕੀਤਾ ਗਿਆ ਹੈ ਬੀਜੇਪੀ ਦਾ, ਜਿੰਦਾ ਇੱਕੋ ਹੀ ਮੋਟਿਵ, ਜਿੰਨੇ ਹੀ ਸਾਡੇ ਸਟੇਟ 35 ਸਟੇਟਾਂ ਨੇ ਸਾਡੀਆਂ ਬੀਜੇਪੀ ਦੀਆਂ, ਜਿਹਦੇ ਵਿੱਚ ਸਾਰੇ ਕਾਰਜਕਰਤਾ ਕੰਮ ਕਰ ਰਹੇ ਨੇ, ਉਹਨਾਂ ਕਾਰਜਕਰਤਾ ਦੇ ਪ੍ਰੋਤਸਾਹਨ ਨੂੰ ਵਧਾਉਣ ਵਾਸਤੇ, ਕਿਉਂਕਿ ਹੁਣੀ ਹੁਣੀ ਇਲੈਕਸ਼ਨ ਹੋ ਕੇ ਚੁੱਕੇ ਨੇ, ਅੱਗੇ ਬਹੁਤ ਸਾਰੇ ਇਲੈਕਸ਼ਨ ਆਣੇ ਨੇ ਔਰ ਪਾਰਟੀ ਨੇ ਕੰਮ ਕਰਨੇ ਨੇ, ਉਹਨਾਂ ਦੇ ਪ੍ਰੋਤਸਾਹਨ ਨੂੰ ਵਧਾਉਣ ਵਾਸਤੇ ਇੱਕ ਸ਼ਾਬਾਸ਼ੀ ਦੇ ਤੌਰ ਤੇ ਇਹ ਕਾਰਜਕ੍ਰਮ ਰੱਖਿਆ ਗਿਆ ਹੈ ਲੁਧਿਆਣਾ ਦੇ ਵਿੱਚ। ਨਾਲ ਹੀ ਇਹਦੇ ਵਿੱਚ ਸਾਨੂੰ ਜਿਹੜੇ ਅੱਜ ਇੱਜ਼ਤ ਮਾਨ ਬਖਸ਼ਣ ਦੇ ਲਈ ਸਾਡੇ ਵਿੱਚ ਭੁਪਿੰਦਰ ਯਾਦਵ ਜੀ ਆਏ ਸੀ, ਉਹਨਾਂ ਨੇ ਵੀ ਬਹੁਤ ਹੀ ਅੱਛੇ ਸਾਡੇ ਵਿੱਚ ਬਹੁਤ ਹੀ ਸੂਝਵਾਨ ਤਰੀਕੇ ਦੇ ਨਾਲ ਛੋਟੇ ਛੋਟੇ ਟਿਪਸ ਦੇ ਨਾਲ ਕਿ ਭਾਰਤੀ ਜਨਤਾ ਪਾਰਟੀ ਕਿੱਦਾਂ ਕਾਰਜਕਰਤਾ ਬਣ ਕੇ ਕਾਰਜ ਕਰ ਸਕਦੀ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ, ਕਿਉਂਕਿ ਮੋਦੀ ਜੀ ਦੀ ਸਰਕਾਰ ਹੈ, ਸਾਰਿਆਂ ਨੂੰ ਪਤਾ ਹੈ, ਮੋਦੀ ਜੀ ਦੇ ਕੰਮਾਂ ਦਾ ਸਾਰਿਆਂ ਨੂੰ ਪਤਾ ਹੈ, ਪੂਰੇ ਪੰਜਾਬ ਨੂੰ ਕੀ ਪੂਰੇ ਦੇਸ਼ ਨੂੰ ਪਤਾ ਹੈ, ਪੂਰੇ ਵਿਸ਼ਵ ਨੂੰ ਪਤਾ ਹੈ, ਕਿਉਂਕਿ ਮੋਦੀ ਜੀ ਇੱਕ ਐਦਾਂ ਦੇ ਹੀ ਸਾਡੇ ਆਈਡੀਅਲ ਮੈਨ ਨੇ ਜਿਹੜੇ ਸਾਨੂੰ ਕੰਮ ਕਰਨ ਦੀ ਪੱਧਤੀ ਸਿਖਾਉਂਦੇ ਨੇ ਤੇ ਸਾਡੇ ਵਾਸਤੇ ਲੋਕ ਜਨਤਾ ਵਾਸਤੇ ਸਕੀਮਾਂ ਦਿੰਦੇ ਨੇ ਔਰ ਕੰਮ ਦੀ ਜਿਹੜੀ ਕਾਰਜ ਪ੍ਰਣਾਲੀ ਹੈ ਉਹਨੂੰ ਦੱਸਿਆ ਜਾਂਦਾ ਹੈ।
ਅੱਜ ਇਸ ਨੂੰ ਹੀ ਪ੍ਰੋਤਸਾਹਿਤ ਕਰਦੇ ਹੋਏ ਸਾਡੇ ਲੁਧਿਆਣਾ ਦੇ ਵਿੱਚ ਪੂਰੇ ਸਟੇਟ ਦਾ ਇੱਕ ਸੁਨੀਲ ਜਾਖੜ ਜੀ ਸਾਡੇ ਪ੍ਰਦੇਸ਼ ਅਧਿਅਕਸ਼ ਹੋਣ ਦੇ ਨਾਤੇ ਉਹਨਾਂ ਨੇ ਬਹੁਤ ਵੱਡਾ ਜੁੰਮਾ ਚੁੱਕਦੇ ਹੋਏ ਅੱਜ ਦੀ ਇਹ ਬੈਠਕ ਰੱਖੀ ਹੈ। ਮੈਂ ਦੇਖ ਪਾ ਰਹੀ ਹਾਂ ਜੋ ਮੇਰੇ ਇਤਿਹਾਸ ਦੇ ਵਿੱਚ ਮੈਨੂੰ ਵੀ ਕਾਰਜਕਰਦਿਆਂ ਨੂੰ 20-22 ਸਾਲ ਹੋ ਗਏ ਹੈ, ਇੱਧਰ ਲੈਵਲ ਦੀ ਕਦੇ ਵੀ ਕੋਈ ਮੀਟਿੰਗ ਨਹੀਂ ਹੋਈ ਹੈ ਜੋ ਅੱਜ ਇਸ ਲੈਵਲ ਦੀ ਹੋ ਰਹੀ ਹੈ। ਅਸੀਂ ਸਾਰੇ ਬੀਜੇਪੀ ਕਾਰਜਕਰਤਾ ਇਸ ਸਾਧੂਵਾਦ ਦੇ ਪਾਤਰ ਹਾਂ।
ਤੋਂ ਕਿੰਨੇ ਕੁ ਪਾਰਟੀ ਮੈਂਬਰਸ ਦਾ ਇਕੱਠ ਇੱਥੇ ਦੇਖਣ ਨੂੰ ਮਿਲਿਆ ਜੀ?
ਇੱਥੇ ਜੀ 5 ਤੋਂ 7 ਹਜ਼ਾਰ ਪਾਰਟੀ ਮੈਂਬਰਸ ਨੇ, ਜਿੰਦੇ ਵਿੱਚ ਸਿਰਫ ਤੋਂ ਸਿਰਫ ਅਸੀਂ ਹਰ ਸਟੇਟ ਦੇ ਸਿਰਫ ਆਫਿਸ ਬੇਰੀਅਰ ਦੇ ਵਿੱਚੋਂ ਵੀ ਅਸੀਂ 50% ਲੋਕ ਬੁਲਾਏ ਨੇ। ਤਾਂ ਤੁਸੀਂ ਵੇਖ ਸਕਦੇ ਹੋ, ਪੂਰਾ ਤੁਸੀਂ ਅੰਦਰ ਕੈਪਚਰ ਕੀਤਾ ਹੈ, ਸਾਰਿਆਂ ਦੀ ਸਪੀਚਾਂ ਕੈਪਚਰ ਕੀਤੀਆਂ ਨੇ। 5 ਤੋਂ 7 ਹਜ਼ਾਰ ਬੰਦਿਆਂ ਦਾ ਇਕੱਠ ਪੂਰੇ ਬੀਜੇਪੀ ਦਾ ਸਟੇਟ ਲੈਵਲ ਦਾ ਸਾਰਾ ਇੱਥੇ ਇਕੱਠਾ ਹੋਇਆ ਹੈ।
ਦੇਖ ਸਕਦੇ ਹੋ ਮੌਸਮ ਕਿੰਨਾ ਕਰਵਟ ਰਹਿ ਰਿਹਾ। ਪਹਿਲਾਂ ਅੱਤ ਦੀ ਗਰਮੀ ਸੀ, ਹੁਣ ਮੌਸਮ ਬਹੁਤ ਸੁਹਾਵਣਾ ਗਿਆ। ਬਿਨਾਂ ਮੌਸਮ ਦੀ ਪਰਵਾਹ ਕੀਤੇ ਹੋਏ ਵੀ ਆਪਣੇ ਮੈਂਬਰਸ ਵਗੈਰਾ ਇੱਥੇ ਪਹੁੰਚੇ ਨੇ, ਪਾਰਟੀ ਅਧਿਅਕਸ਼ ਜਾਂ ਕਹਿ ਸਕਦੇ ਸਾਰੀ ਟੀਮ ਵਗੈਰਾ ਇੱਥੇ ਪਹੁੰਚੀ ਹੈ, ਉਹਨਾਂ ਵਾਸਤੇ ਕੀ ਕਹੋਗੇ ਤੁਸੀਂ?
ਇਹ ਜੀ ਮੌਸਮ ਜਿਹੜਾ ਕਿਸ ਖੁਸ਼ਨੁਮਾ ਮੌਸਮ ਹੋਇਆ ਨਾ, ਇਹ ਸਾਡੀ ਪਾਰਟੀ ਦੀ ਵਿਨਿੰਗ ਦਾ ਮੌਸਮ ਹੈ। ਇਹ ਹੁਣ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਵਿਨਿੰਗ, ਅਸੀਂ ਆਪਣੀਆਂ ਸੀਟਾਂ ਜਿੱਤ ਕੇ ਤੀਸਰੀ ਵਾਰ ਮੋਦੀ ਸਰਕਾਰ ਬਣਨਾ ਕੋਈ ਸੌਖੀ ਗੱਲ ਨਹੀਂ ਸੀ, ਲੇਕਿਨ ਬਹੁਤ ਹੀ ਅੱਛੇ ਸਮੂਥਲੀ ਤਰੀਕੇ ਦੇ ਨਾਲ ਅਸੀਂ ਮੋਦੀ ਸਰਕਾਰ ਬਣਾ ਪਾਏ ਹਾਂ। ਅੱਜ ਦਾ ਇਹ ਮੌਸਮ, ਕਿਉਂਕਿ ਗਰਮੀ ਪੀਕ ਪੈ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਗਰਮੀ ਦੇ ਵਿੱਚ ਕੋਈ ਵੀ ਕੰਮ ਨਹੀਂ ਕਰ ਪਾ ਰਿਹਾ, ਲੇਕਿਨ ਅੱਜ ਦਾ ਇਹ ਜਿਹੜਾ ਸੁਹਾਨਾ ਮੌਸਮ ਹੋਇਆ, ਸਿਰਫ ਇਸ ਹੀ ਚੀਜ਼ ਦੀ ਇੱਕ ਖੁਸ਼ਨੁਮਾ ਨਸੀਬੀ ਹੈ ਕਿ ਇਸ ਨੂੰ ਬੀਜੇਪੀ ਪਾਰਟੀ ਨੂੰ ਉੱਚਾ ਹੋਰ ਉੱਚੇ ਸਤਰ ਤੇ ਔਰ ਨੰਬਰ 1 ਤੇ ਲੈ ਕੇ ਜਾਣ ਦੀ ਇੱਕ ਅੰਦੇਸ਼ਾ ਹੈ ਮੌਸਮ ਦਾ।
ਇਹ ਪੂਰੇ ਪ੍ਰਦੇਸ਼ ਦੀ ਮੀਟਿੰਗ ਵਾਸਤੇ ਲੁਧਿਆਣਾ ਹੀ ਕਿਉਂ ਚੁਣਿਆ ਗਿਆ ਜੀ?
ਦੇਖੋ ਜੀ, ਲੁਧਿਆਣਾ ਨੂੰ ਹਮੇਸ਼ਾ ਨੰਬਰ 1 ਸਮਝਿਆ ਗਿਆ ਹੈ। ਚਾਹੇ ਅਸੀਂ ਚੰਡੀਗੜ੍ਹ ਦੀ ਗੱਲ ਕਰ ਲਈਏ, ਚਾਹੇ ਅਸੀਂ ਅੰਮ੍ਰਿਤਸਰ ਦੀ ਗੱਲ ਕਰ ਲਈਏ, ਜਦੋਂ ਵੀ ਪੰਜਾਬ ਦਾ ਨਾਮ ਆਂਦਾ ਹੈ ਤਾਂ ਲੁਧਿਆਣਾ ਨੰਬਰ 1 ਤੇ ਆਂਦਾ ਹੈ ਔਰ ਇਹ ਨੰਬਰ 1 ਤੇ ਹੀ ਰਹੇਗਾ, ਆਲਵੇਜ਼ ਰਹੇਗਾ ਜਦ ਵੀ ਪੰਜਾਬ ਦੀ ਗੱਲ ਹੋਏਗੀ, ਕਿਉਂਕਿ ਲੁਧਿਆਣਾ ਦੇ ਵਿੱਚ ਬੀਜੇਪੀ ਦੇ ਕਾਰਜਕਰਤਾ ਬਹੁਤ ਜ਼ਿਆਦਾ ਨੇ ਔਰ ਕਾਰਜਕਰਤਾ ਦੇ ਵਿੱਚੋਂ ਸਾਡੇ ਅਸੀਂ ਆਪਣੇ ਕੈਬਨਿਟ ਮੰਤਰੀ ਬਿੱਟੂ ਜੀ ਦੀ ਗੱਲ ਕਰੀਏ, ਕੋਈ ਛੋਟੀ ਮੋਟੀ ਗੱਲ ਨਹੀਂ ਹੈ ਕਿ ਅਸੀਂ ਕੈਬਨਿਟ ਦੇ ਵਿੱਚ ਆਪਣੇ ਮਿਨਿਸਟਰ ਦੇਖ ਰਹੇ ਹਾਂ ਔਰ ਲੁਧਿਆਣਾ ਦਾ ਇੱਕ ਲੋਤਾ ਸਾਡਾ ਲੁਧਿਆਣੇ ਦਾ ਹੀ ਬੰਦਾ ਬੈਠਾ ਹੈ ਉੱਥੇ ਕੈਬਨਿਟ ਮੰਤਰੀ। That's why Ludhiana ਨੂੰ ਚੁਣਿਆ ਗਿਆ।
ਓਕੇ, ਆ ਦੇਖ ਸਕਦੇ ਵੀ ਪਿੱਛੇ ਲੋਕ ਸਭਾ ਦੀਆਂ ਵੋਟਾਂ ਹੋਈਆਂ, ਬਹੁਤ ਹੀ ਘੱਟ ਮਾਰਜਨ ਨਾਲ ਜਿੱਤ ਹੋਈ ਸੀ ਆਪਣੇ ਰਾਜਾ ਵੜਿੰਗ ਦੀ ਤੇ ਆਪਣੇ ਬਿੱਟੂ ਜੀ ਦੂਸਰੇ ਨੰਬਰ ਤੇ ਰਹੇ ਸੀ। ਕਿਸ ਐਂਗਲ ਤੋਂ ਦੇਖ ਸਕਦੇ ਹੋ, ਜਿੱਤ ਛੋਟੀ ਹੈ ਜਾਂ ਵੱਡੀ ਹੈ, ਕੀ ਕਹਿ ਸਕਦੇ ਹੋ ਉਸ ਬਾਰੇ?
ਦੇਖੀਏ ਜੀ, ਅਸੀਂ ਜਿਹੜੇ ਬੀਜੇਪੀ ਦੇ ਡੈਡੀਕੇਟ ਕਾਰਜਕਰਤਾ ਹੈਗੇ ਆ, ਅਸੀਂ ਕਦੇ ਵੀ ਹਾਰ ਮੰਨਣੀ ਸਿੱਖੀ ਨਹੀਂ। ਅਸੀਂ ਹਾਰ ਦੇ ਵਿੱਚ ਵੀ ਆਪਣੀ ਜਿੱਤ ਦੀ ਖੁਸ਼ੀ ਮਨਾਈ ਹੈ, ਹਮੇਸ਼ਾ ਮਨਾਈ ਹੈ, ਕਿਉਂਕਿ ਕਾਰਜਕਰਤਾ ਨੂੰ ਸ਼ਾਬਾਸ਼ੀ ਦੇਣਾ ਸਾਡੇ ਮੋਦੀ ਜੀ ਨੇ ਸਿਖਾਇਆ, ਸਾਡੇ ਬੱਬਰ ਸ਼ੇਰ ਨੇ ਸਿਖਾਇਆ ਤੇ ਅਸੀਂ ਉਸ ਬੱਬਰ ਸ਼ੇਰ ਨੂੰ ਸਲਾਮ ਕਰਦੇ ਹੋਏ ਅਸੀਂ ਇਹ ਚੀਜ਼ ਨੂੰ ਮੰਨਦੇ ਹਾਂ ਕਿ ਅਸੀਂ ਕਦੇ ਹਾਰੇ ਨਹੀਂ, ਨਾ ਹੀ ਕਦੇ ਹਾਰਾਂਗੇ। ਸੈਕੰਡਲੀ, ਜਿਹੜੀ ਇਹ ਜਿੱਤ ਮਾਰਜਨ ਸਾਰਾ 20,000 ਸਮਥਿੰਗ ਵੋਟਾਂ ਦਾ ਮਾਰਜਨ ਕੋਈ ਮਾਰਜਨ ਨਹੀਂ ਸੀਗਾ। ਸਿੰਪਲ ਇੱਕ ਸਾਨੂੰ ਦਿਹਾਤੀ ਦਾਖਾ ਜਿਹੜਾ ਮਾਰ ਗਿਆ, ਉਹ ਸਾਰਿਆਂ ਨੂੰ ਹੀ ਪਤਾ ਹੈਗਾ। ਅਸੀਂ ਉੱਥੇ ਵੀ ਜਾ ਸਕਦੇ ਸੀ, ਲੇਕਿਨ ਸਾਡੇ ਕੋਲ ਥੋੜਾ ਟਾਈਮ ਦੀ ਕਮੀ ਕਹਿ ਲਓ, ਥੋੜੀ ਮੈਨ ਪਾਵਰ ਦੀ ਕਮੀ ਕਹਿ ਲਓ, that's why ਅਸੀਂ ਪਹੁੰਚ ਨਹੀਂ ਪਾਏ, ਲੇਕਿਨ ਅਸੀਂ ਹਾਰ ਕੇ ਵੀ ਜਿੱਤੇ ਹੋਏ ਹਾਂ।
ਧੰਨਵਾਦ ਜੀ।
Thank you so much, thank you ਜੀ।
ਸੋ ਦੋਸਤੋ, ਗੱਲਬਾਤ ਕੀਤੀ ਰੀਨਾ ਜੈਨ ਜੀ ਨਾਲ, ਜਿਹਨਾਂ ਦੱਸਿਆ ਕਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚੋਂ ਕਾਰਜਕਰਤਾ ਇੱਥੇ ਆ ਚੁੱਕੇ ਨੇ। ਬਹੁਤ ਵੱਡੇ ਲੈਵਲ ਦੀ ਮੀਟਿੰਗ ਹੋ ਰਹੀ ਹੈ। 5 ਤੋਂ 7 ਹਜ਼ਾਰ ਕਾਰਜਕਰਤਾ ਇਸ ਮੀਟਿੰਗ ਵਿੱਚ ਪਹੁੰਚ ਚੁੱਕੇ। ਤੁਸੀਂ ਦੇਖ ਸਕਦੇ ਹੋ ਪੂਰਾ ਇਹ ਮਾਹੌਲ ਭਰਿਆ ਹੋਇਆ ਹੈ ਕਾਰਜਕਰਤਾ ਦੇ ਨਾਲ। ਸੋ ਦੋਸਤੋ, ਹੋਰ ਅਪਡੇਟਸ ਲੈ ਕੇ ਆਉਂਦੇ ਰਹਾਂਗੇ, ਦੇਖਦੇ ਰਹੋ ਖਬਰ ਟੀਵੀ। ਕੈਮਰਾਮੈਨ ਬੱਲੂ ਦੇ ਨਾਲ ਮੈਂ ਗੁਰਮੀਤ ਸਿੰਘ।